ਯੋਧਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਦੀ ਅਗਵਾਈ ਹੇਠ ਜ਼ਿਲ੍ਹਾ ਪੁਲਿਸ ਵੱਲੋਂ ਵੱਖ-ਵੱਖ ਇਲਾਕਿਆਂ ਵਿੱਚ ਸੱਟ ਆਪਰੇਸ਼ਨ ਚਲਾਇਆ ਗਿਆ ਇਸ ਸੰਬੰਧੀ ਐਸਐਸਪੀ ਦਲਜਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਹੁਣ ਤੱਕ 9 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਨਸ਼ੇ ਦੇ ਖਾਤਮੇ ਲਈ ਇਹ ਸੱਟ ਆਪਰੇਸ਼ਨ ਲਗਾਤਾਰ ਹੁੰਦੇ ਰਹਿਣਗੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚਣ ਲਈ ਬੈਲ ਆਈਕਨ ਤੇ ਕਲਿੱਕ ਕਰੋ ਪ੍ਰੈਸ਼ਨ ਚਲਾ ਰਹੇ ਆ ਜਿਹੜੇ ਸਾਡੇ ਡਰੱਗ ਹੌਟਸਪੌਟ ਆ ਤਾਂ ਜਿੱਥੇ ਕ੍ਰਿਮੀਨਲ ਲੋਕਾਂ ਦਾ ਵਾਸਾ ਜ਼ਿਆਦਾ ਹੈ ਉੱਥੇ ਡਰੱਗ ਦੀ ਸਰਚ ਵਿੱਚ ਕ੍ਰਿਮੀਨਲ ਲੋਕਾਂ ਦੀ ਸੱਤ ਵਿੱਚ ਕੋਆਰਡੀਨੇਟ ਸਰਚ ਪ੍ਰੈਸ਼ਨ ਜਿਹੜੇ ਚੱਲ ਰਿਹਾ ਜਿਹਦੇ ਵਿੱਚ ਪ੍ਰਮੁੱਖ ਤੌਰ ਤੇ ਸ਼ਹਿਰ ਦੇ ਵਿੱਚ ਦੋ ਜਗ੍ਹਾ ਹੈਗਾ ਆ ਇੱਕ ਇੱਥੇ ਜਿਹੜਾ ਹੈਗਾ ਨਿਮੀਡੀਅਨ ਐਂਡ ਸਰਾਊਂਡਿੰਗ ਏਰੀਆ ਹੈਗਾ ਆ ਇੱਕ ਸੈਲੀਕੀਂਗੀਆਂ ਐਂਡ ਸਰਾਊਂਡਿੰਗ ਏਰੀਆ ਜਿਹਦੇ ਵਿੱਚ ਕਾਫੀ ਸਾਰਾ ਏਰੀਆ ਸਰਾਊਂਡਿੰਗ ਦਾ ਹੋ ਰਿਹਾ ਹੋਦਾ ਹੈਗਾ ਜੋਨਪੁਰ ਵਿੱਚ ਪ੍ਰੇਮ ਨਗਰ ਐਂਡ ਸਰਾਉਂਡਿੰਗ ਏਰੀਆ ਦੈਨ ਇੱਧਰ ਸਰਨਾ ਐਂਡ ਸਰਾਉਂਡਿੰਗ ਏਰੀਆ ਕੁਛ ਉੱਥੇ ਕੁਛ ਜਿਹੜੇ ਹੈਗੇ ਆ ਨੋਨ ਜਿਹੜੇ ਹੈਗੇ ਆ ਡਰੱਗ ਹੌਟਸਪੌਟ ਜਿਹੇ ਉਹਨਾਂ ਉੱਤੇ ਸਾਰਿਆਂ ਨੂੰ ਸਤੇ ਕਾਰਵਾਈ ਚੱਲ ਰਹੀ ਹੈ ਤੇ ਮੈਂ ਤੁਹਾਡੀ ਜਾਣਕਾਰੀ ਦੱਸ ਦਵਾਂ ਹੁਣ ਤੱਕ ਜਿੱਥੇ ਕਾਰਵਾਈ ਇਹ ਚੱਲ ਰਹੀ ਹੈ ਉੱਥੇ ਅਸੀਂ 9 ਅਪਰਾਧੀਆਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ ਸਵੇਰੇ ਦੇ ਜਿਹੜੇ ਕਿ ਡਰੱਗ ਟ੍ਰੈਫਿਕਿੰਗ ਦੇ ਵਿੱਚ ਸ਼ਾਮਲ ਆ ਇਸ ਤੋਂ ਇਲਾਵਾ ਜਿਹੜੇ ਹਥਿਆਰਬੰਦ ਹੋ ਕੇ ਗੈਂਗ ਦਾ ਕੰਮ ਕਰਦੇ ਆ ਜਾਂ ਆਰਮ ਜਨ ਐਮਿਊਸ਼ਨ ਦਾ ਕੰਮ ਕਰਦੇ ਆ ਗੈਰਕਾਨੂੰਨੀ ਔੜਾ ਤੇ ਵੀ ਸ਼ਿਕੰਜਾ ਕੱਸਿਆ ਜਾ ਰਿਹਾ ਮੋਨਾ ਦੀ ਜਿਹੜੀ ਹੈਗੀ ਆ ਧਰ ਪકડ ਜਿਹੜੀ ਨਹੀਂ ਚੱਲ ਰਹੀ ਹੈ ਸੋ ਇਹ ਔਨ ਗoing ਪ੍ਰੋਸੈਸ ਆ ਪੂਰੇ ਜਦੇ ਦੇ ਵਿੱਚ ਹੋ ਰਿਹਾ ਹੈਗਾ ਇਹ ਭਵਿੱਖ ਵਿੱਚ ਵੀ ਇਹਦੇ ਜਿਹੜੇ ਚੰਗੇ ਨਤੀਜੇ ਸਾਹਮਣੇ ਆਉਣਗੇ